ਪਾਪਾ ਤਾਂ ਜੀਵਨ ਚਾਚੂ ਨਾਲ ਗੱਲ ਕਰੀ ਜਾਂਦੇ ਆ ਮੇਰੇ।
ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਸੂਰਜ ਦੇਵਤਾ ਜੀ ਆ ਚੁੱਕੇ ਆ। ਗੱਡੀ ਤੇ ਧੁੱਪ ਪੈ ਰਹੀ ਹੈ। ਅੱਠ ਵਜੇ ਆ ਗਿਆ ਅੱਜ ਸੂਰਜ ਦੇਵਤਾ ਜੀ। ਮੌਸਮ ਦਾ ਬਹੁਤ ਫਰਕ ਪੈ ਚੁੱਕਿਆ ਹੈ। ਬੱਚਿਆਂ ਦਾ ਸਕੂਲ ਦੀ ਟਾਈਮਿੰਗ ਹੋ ਗਈ ਆ ਚੇਂਜ। ਅੱਜ ਚੱਲੇ ਆ ਅੱਠ ਤੀਹ ਸਕੂਲ, ਨੌ ਵਜੇ ਲੱਗੂਗਾ। ਅੱਗੇ ਜਾਂਦੇ ਸੀਗੇ ਨੌ ਚਾਲੀ ਤੇ ਦਸ ਵਜੇ ਲੱਗੂਗਾ। ਕਾਲਰ ਸਹੀ ਕਰਨ ਵਾਲਾ ਬਲੇਜ਼ਰ ਦਾ ਪਿੱਛੋਂ।
ਪਿੱਛੋਂ।
ਬਾਏ ਸਾਹਿਬ,
ਬਾਏ ਬਾਏ।
ਬਾਏ। ਇਹ ਮੇਰਾ ਸੋਹਣਾ ਮੁੰਡਾ ਸੰਗ ਜਾਂਦਾ, ਇਹ ਗੋਲ ਗੱਪੂ ਜਿਹਾ। ਸੁਬਹ ਨਾਲ ਹੀ ਵਿਹਲੇ ਹੋ ਗਏ ਅੱਜ, ਆਪਣੇ ਕੰਮ ਨਿਬੜ ਗਏ ਸਾਰੇ। ਇਹਨਾਂ ਦੇ ਨਾਲ ਹੀ ਕੰਮ ਹੁੰਦੇ ਆ। ਇਹ ਚੱਲੇ ਆ, ਆ ਕੇ ਲੈ ਲਈ ਆ ਕੇ। ਸੈਬੂ ਦੀ ਜਿਹੜੀ ਚੇਨ ਸੀਗੀ, ਉਹ ਮੇਰੇ ਗਲੇ 'ਚ ਪਾਈ ਹੋਈ ਆ। ਉਹ ਮੰਗਦਾ ਮੇਰੀ ਚੇਨ, ਮੈਂ ਕਿਹਾ ਆ ਕੇ ਲੈ ਲਈ। ਰਾਤ ਲਾਤੀ, ਕਹਿੰਦਾ ਮੈਂ ਨਹੀਂ ਪਾਉਣੀ ਮੰਮਾ, ਮੇਰੇ ਚੁੱਭਦੀ ਆ। ਮੈਂ ਆਪਦੇ 'ਚ ਪਾ ਲਈ, ਹੁਣ ਉਹ ਮੰਗਦਾ ਸੀਗਾ। ਲੋ ਜੀ, ਧੁੱਪ ਪੂਰੀ ਸਿਖਰਾਂ ਤੇ ਆ ਗਈ ਆ। ਸਾਢੇ ਅੱਠ ਵਜੇ ਪਾਈਏ ਕੱਪੜੇ ਸੁੱਕਣੇ। ਅੱਜ ਤਾਂ ਮਿੰਟ 'ਚ ਸੁੱਕ ਜਾਣੇ ਆ ਕੱਪੜੇ, ਜਿਸ ਹਿਸਾਬ ਦੀ ਧੁੱਪ ਲੱਗ ਰਹੀ ਆ। ਬਾਕੀ ਕੰਮ ਆਪਣੇ ਆਲਮੋਸਟ ਹੋ ਗਿਆ, ਕਿਚਨ ਦਾ ਸਾਰਾ ਫਿਨਿਸ਼। ਆ ਚੱਕਣ ਵਾਲੇ ਬਿਸਤਰੇ, ਰੂਮ ਵੀ ਸਾਰਾ ਕਲੀਨ ਆਪਣਾ। ਇੱਧਰ ਪਾਠ ਚੱਲੀ ਜਾਂਦਾ ਤੇ ਬਸ। ਆ ਦੇਖੋ, ਜਮਾ ਕਲੀਨ ਕਰਤੀ। ਖਾਣਾ ਆਪਾਂ ਖਾ ਲਿਆ। ਜਿੰਨੀ ਜਲਦੀ ਜਾਣਾ, ਉਨੀ ਜਲਦੀ ਆਪਣੀ ਰੋਟੀ ਫਿਨਿਸ਼। ਦੇਖੋ ਟਾਈਮ ਅੱਠ ਚਾਲੀ ਵੀ ਨਹੀਂ ਹੋਏ ਹਜੇ ਪੂਰੇ।
ਆਹ ਕਿਆ ਬਾਤ ਹੈ ਬਾਬੇ, ਉਹ ਕਹਿੰਦੇ ਧੁੱਪਾ ਧੁੱਪੀ ਹੋਈ ਪਈ ਹੈ, ਬੜੀ ਜ਼ਬਰਦਸਤ ਧੁੱਪਾ ਧੁੱਪੀ ਹੈ ਜਾਨ।
ਗਰਮੀਆਂ ਵਾਲੀ ਧੁੱਪ ਨਿਕਲਣ ਲੱਗ ਗਈ।
ਗਰਮੀ ਵਾਲੀ ਆ ਜਿਹੜੀ ਲਿਸ਼ਕੋਰ ਜੀ ਪੈ ਰਹੀ ਹੈ ਨਾ, ਉਹਦੇ ਤੋਂ ਕਹਿ ਰਿਹਾ ਮੈਂ, ਹਨਾ, ਸਮਝਦੇ ਹੋ?
ਹੋਰ ਐ ਸੂਰਜ ਕਨੀ ਝਾਕਿਆ ਨਹੀਂ ਜਾਂਦਾ,
ਹਾਂ, ਇਹ ਲਿਸ਼ਕੋਰ ਉਦੋਂ ਪੈਂਦੀ ਹੁੰਦੀ ਹੈ ਗਰਮੀ 'ਚ, ਉਦੋਂ ਅਸੀਂ ਨਿਕਲਦੇ ਹੀ ਨਹੀਂ ਹੁੰਦੇ ਆਪਾਂ ਧੁੱਪ ਮੀਨਸ ਕਿ ਧੁੱਪ ਨਾ ਪਵੇ, ਧੁੱਪ ਨਾ ਪਵੇ।
ਅੰਦਰ ਅੰਦਰ ਹੀ ਰਹਿ ਜਾਂਦੇ।
ਮੈਂ ਦੇਖ ਲਓ ਕਿਵੇਂ ਆ ਗਿਆ ਅੱਜ ਫਿਰ।
ਵਾਹ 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 ਵਾਹ, ਕੀ ਬਾਤ ਹੈ, ਕੀ ਬਾਤ ਹੈ। ਆ ਗਿਆ ਮੁੰਡਾ। ਇਹ ਨਿਊ ਸਟਾਈਲ ਆ, ਇਹਨੂੰ ਮੈਂ ਧੋਇਆ ਸੀਗਾ।
ਇਹ ਕਰਦੇ।
ये है हमारी प्याज टमाटर वाली टोकरी, तो हमने इसको धोया था। ਮੈਂ ਕਿਹਾ ਚੱਲ ਸਬਜ਼ੀਆਂ ਲਈਆਂ ਸੀ ਨਾ ਹੁਣ ਹੋਰ।
ਅੱਜ ਬੈਠੀਏ। ਬਾਹਰ ਬੈਠਣਾ ਤਾਂ ਹੈਗਾ ਧੁੱਪ।
ਗੰਦੀ ਜੀ ਹੋ ਗਈ ਸੀ। ਡੈਡੀ ਬੈਠੇ ਸੀ, ਹੁਣ ਅੰਦਰ ਬਿਠਾ ਕੇ ਆਈ ਆ, ਕਹਿੰਦੇ ਧੁੱਪ ਲੱਗਦੀ ਆ। ਮੌਸਮ ਚੇਂਜ ਹੁੰਦਾ ਨਾ, ਫਿਰ ਸਾਰੀਆਂ ਚੀਜ਼ਾਂ ਨੂੰ ਧੋ ਧੋ ਲਈਏ, ਸਵਾਰ ਲਈਏ। ਰਸੋਈ 'ਚ ਹੁਣ ਮਿੱਟੀ ਜਿਹੇ ਵਾਲੇ ਆਲੂ ਆਉਂਦੇ ਆ ਨਾ, ਉਹਨਾਂ ਗੰਦੀ ਜਿਹੀ ਹੋਈ ਪਈ ਸੀ।
ਹੂੰ।
ਤਾਂ ਹੁਣ ਆਪਾਂ ਲਾਵਾਂਗੇ ਨਵੇਂ ਸਿਰੇ ਤੋਂ। ਰਸੋਈ 'ਚ ਦੇਖੋ ਮੇਰੇ ਸਬਜ਼ੀਆਂ ਖਰੀਦੀਆਂ ਪਈਆਂ, ਜਦੋਂ ਦਿਖਾਵਾਂ ਤੁਹਾਨੂੰ ਮੈਂ, ਸੈਲਫ ਤੇ ਗਾਹ ਪਿਆ ਪਿਆ।
ਚਲੋ ਜੀ ਚਲੋ, ਤੁਹਾਡੇ ਪਿੱਛੇ ਹੀ ਰਹਿਣਾ ਅਸੀਂ। ਆ ਨਿੱਕਾ ਜਿਹਾ ਤੁਹਾਡਾ ਕਲਚਰ।
ਦੇਖੋ, ਦੇ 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 ਆਲੂ ਆਲੂ ਪਿਆਜ਼, ਉਧਰ ਵੀ ਪਿਆਜ਼ ਖੂੰਜੇ 'ਚ। ਸੇਬੂ ਦੇ ਗ੍ਰੇਪਸ ਲੈ ਲੈ, ਐਪਲ ਲੈ ਲੈ। ਢਾਈ ਸੌ ਰੁਪਏ ਕਿਲੋ ਐਪਲ ਹੋ ਗਏ ਗਾਇਸ, ਢਾਈ ਸੌ ਰੁਪਏ ਕਿਲੋ। ਖੀਰੇ ਲਏ ਆ ਤੇ ਸਬਜ਼ੀਆਂ ਮੈਂ ਫ੍ਰਿਜ 'ਚ ਰੱਖਤੀਆਂ। ਦੇਖੋ ਗਾਇਸ, ਮੈਂ ਉਧਰੋਂ ਤੁਰ ਕੇ ਆਈ ਆ, ਮੈਂ ਕਿਹਾ ਉੱਥੇ ਖੜੇ ਹੋਣਗੇ ਐਕਟਿਵਾ ਲੈ ਕੇ। ਮੇਰੀ ਪਕਾਈ ਕਰਾਉਣੀ ਸੀਗੀ।
ਮੈਂ ਇਧਰ ਹਾਰ ਮਾਰੀ ਜਾਂਦਾ।
ਮੈਨੂੰ ਤਾਂ ਹਾਰਨ ਸੁਣਿਆ ਹੀ ਨਹੀਂਗਾ। ਇੱਥੇ ਰੱਖਦਾ, ਫਟ ਨਾ ਜਾਵੇ, ਫਟ ਨਾ ਜਾਵੇ ਜਾਨ।
ਹੂੰ।
ਲੋ ਜੀ, ਆਪਾਂ ਜੱਪਾ ਥੋੜਾ ਜਿਹਾ ਗੇੜਾ ਲਾ ਕੇ ਆਈਏ ਬਾਜ਼ਾਰ ਦਾ। ਬਹੁਤ ਦਿਨ ਹੋ ਗਏ ਘਰੇ ਬੈਠੇ ਨੂੰ, ਇੰਨੇ ਦਿਨ ਘਰੇ ਬਹਿ ਕੇ ਰੋਟੀ ਹਜਮ ਨਹੀਂ ਆਉਂਦੀ ਹਨਾ। ਮੌਸਮ ਵਧੀਆ ਤੇ ਬਾਹਰ ਨਿਕਲ ਚ ਕੋਈ ਦਿੱਕਤ ਨਹੀਂ ਆਪਾਂ ਨੂੰ, ਤੇ ਆਪਾਂ ਕਰਦੇ ਆ ਆਪਣੇ ਕੰਮ ਕਾਰ। ਲੋ ਜੀ, ਅੱਜ ਬੱਚਿਆਂ ਨੇ ਜਲਦੀ ਆ ਜਾਣਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਜਲਦੀ ਗਏ ਆ, ਪਰ ਉਹੀ ਦਸ ਮਿੰਟ ਦਾ ਫਰਕ ਆ। ਸੌਰੀ, ਛੁੱਟੀ ਦਾ ਟਾਈਮ ਤਾਂ ਉਹੀ ਆ। ਅੱਗੇ ਗੁੰਨੂ ਨੂੰ ਦੋ ਪੰਜਾਹ ਤੇ ਹੁੰਦੀ ਆ, ਅੱਜ ਹੋਊਗੀ ਦੋ ਚਾਲੀ ਤੇ। ਬਸ ਆਉਣ ਵਾਲੇ ਹੋਣੇ ਆ। ਮੈਂ ਕੁਝ ਬਣਾਇਆ ਨਹੀਂ, ਮੈਂ ਲਾਈਵ 'ਚ ਬਿਜੀ ਹੋਈ ਪਈ ਸੀਗੀ ਤੇ ਹੁਣ ਮੈਂ ਜਾਂਦੀ ਹਾਂ ਕਿਚਨ 'ਚ। ਇੱਧਰ ਦੁੱਧ ਧਰਿਆ ਜਲਦੀ ਜਲਦੀ, ਇੱਧਰ ਪਾਣੀ। ਅੱਜ ਆਪਾਂ ਬਣਾਉਂਦੇ ਆ ਪਾਸਤਾ, ਪਾਸਤਾ ਬਣਾਉਂਦੇ ਆ। ਇਦੋਂ ਪਹਿਲਾਂ ਕਿ ਆ ਕੇ ਭੁੱਖ ਭੁੱਖ ਕਰਨ, ਬੋਇਲ ਕਰਦੇ ਆ, ਫਿਰ ਮਿਲਦੇ ਆ ਤੁਹਾਨੂੰ।
ਬਾਰਿਸ਼ ਹੋ ਜਾਏ।
ਲਓ ਜੀ, ਪਿਆਜ਼ ਟਮਾਟਰ ਆਪਣੇ ਹੋ ਗਏ ਆ। ਥੋੜੇ ਜਿਹੇ ਮਸਾਲੇ ਪਾਏ ਆ ਆਪਾਂ ਇਹਦੇ 'ਚ, ਟੋਮੈਟੋ ਸੌਸ ਤੇ ਚਿਲੀ ਫਲੇਕਸ, ਥੋੜਾ ਜਿਹਾ ਔਰੇਗਨ। ਉਧਰ ਆਪਣਾ ਬੋਇਲ ਹੋ ਰਿਹਾ ਪਾਸਤਾ। ਅੱਜ ਆਪਾਂ ਬਣਾਵਾਂਗੇ ਪਾਸਤਾ ਤੇ ਆ ਸੌਸ ਪਾਵਾਂਗੇ, ਪਾਸਤਾ ਸੌਸ। ਬਣਾ ਕੇ ਫੇਰ ਮਿਲਦੇ ਆ ਤੁਹਾਨੂੰ, ਫੇਰ ਖਾਇਓ ਤੁਸੀਂ ਗਰਮਾ ਗਰਮ ਪਾਸਤਾ ਮਜ਼ੇ ਲੈ ਲੈ ਕੇ। ਠੀਕ ਹੈ ਜੀ।
ਗਾਇਸ, ਯਮੀ ਬਹੁਤ ਆ। ਟੇਸਟ ਕਰਕੇ ਦੇਖਦੇ ਆ ਤੁਹਾਨੂੰ।
ਆਏ ਹਾਂ।
ਹਮ ਇਹ ਟੇਸਟ ਟੇਸਟੀ। ਦੇਖੋ ਯਾਰ, ਮੈਂ ਖਾ ਰਹੀ ਹੂੰ ਮਸਤ ਬੈਠ ਕੇ। ਅਮ ਪਾਪਾ ਤਾਂ ਜੀਵਨ ਚਾਚੂ ਨਾਲ ਗੱਲ ਕਰੀ ਜਾਂਦੇ ਆ, ਮੈਂ ਤਾਂ ਸੁਣ ਗਿਆ ਸੀਗਾ, ਵਲੌਗ ਬਣਾਉਣ ਲੱਗ ਗਿਆ ਮੈਂ।
ਹੂੰ।
ਹੁਣ ਤਾਂ ਲੱਗੂਗਾ ਪਤਾ।
ਜਾ ਤਾਂ ਆਇਆ ਸੀਗਾ, ਫਿਰ ਬਾਅਦ ਚ ਜਾਏ।
ਚਾਚੀ ਨੂੰ,
ਹਾਂ, ਕੀ ਬੋਲਿਆ?
ਸੰਦੀਪ ਚਾਚੀ ਨੂੰ।
ਹੂੰ।
ਪਤਾ ਲੱਗ ਜੂ। ਜੀਵਨ ਜੀਵਨ ਚਾਚੂ ਖਾ ਲਿਆ।
ਤੂੰ ਪਾਸਤਾ ਨਹੀਂ ਖਾਇਆ? ਹੋਰ ਨਹੀਂ ਖਾਣਾ?
ਬਸ, ਜੀਵਨ ਚਾਚੂ ਲਗਾ
ਮੈਂ ਕਿਹਾ ਸੀ ਨਾ ਤੁਹਾਨੂੰ ਵੀ ਸਾਬੂ ਨਹੀਂ ਖਾਊਗਾ, ਖੁਸ਼ ਹੋ ਕੇ ਗੁੰਨੂ ਖਾਊਗੀ।
ਖਾ ਲਿਆ ਮੈਂ।
ਪਤਾ ਨਹੀਂ, ਆਪਾਂ ਤਾਂ ਗੱਡੀ ਚੈੱਕ ਕਰਾਉਣੀ ਆ, ਜੇ ਹੋ ਗਈ ਲੋੜ ਕੀ ਪਤਾ ਆਪਾਂ ਨਾਲ ਹੀ ਲੈ ਆਈਏ ਉਹਨੂੰ।
ਮੇਰੇ ਕੋਲ ਤਾਂ ਖਾਇਆ ਨਹੀਂ।
ਸ਼ਾਮ ਵੀ ਹੋ ਸਕਦੀ ਹੈ, ਸ਼ਾਮ ਨੂੰ ਸ਼ਾਮ ਹੋ ਸਕਦੀ ਹੈ।
ਨਾਲ ਹੀ ਮਿਲ ਜਾਣੀ ਆ।
ਤੂੰ ਆਏ ਲਾ ਲਾ ਛੇ ਸੱਤ ਵਜੇ, ਕੀ ਪਤਾ ਪਹਿਲਾਂ ਵੀ ਆ ਜਾਈਏ ਆਪਾਂ, ਕੀ ਪਤਾ ਆਪਾਂ ਨੂੰ ਟਾਈਮ ਹੀ ਲੱਗ ਜੇ।
ਖਾ ਗਈ ਇੱਕ ਪਲੇਟ ਪੂਰੀ, ਦੋ ਵਾਰੀ। ਹੈਲੋ, ਵਾਰੀ ਖਾਊਂਗੀ,
ਮੀਨਸ ਘਰੇ ਤਾਂ ਆਵਾਂਗੇ।
ਤੀਜੀ ਵਾਰੀ।
ਗਿਆਰਾਂ ਵਜੇ ਘਰੇ ਜਾਣਾ ਤੂੰ ਸਾਲਿਆ।
ਗਾਇਸ, ਪੱਤਝੜ ਪੱਤਝੜ ਦਾ ਮੌਸਮ ਆ ਗਿਆ ਸਾਰੇ।
ਬਾਹਲੀ ਲੇਟ ਹੋ ਜਾਂਗੇ ਫਿਰ।
ਪੱਤਝੜ।
ਪੱਤਝੜ ਤੇ ਮੌਸਮ ਆ ਗਿਆ ਫਿਰ ਨਾ ਪੱਤਝੜ ਹੈ ਤਾਂ
ਨਹੀਂ ਨਹੀਂ, ਫਿਰ ਸਾਲੇ ਬਾਹਲੀ ਲੇਟ ਹੋ ਜਾਂਗੇ ਫਿਰ ਆਪਾਂ।
ਨਾਲੇ ਫਿਰ ਫਿਰ ਕਹਾਣੀਆਂ ਕਾਹਤੋਂ ਪਾਈ ਜਾਂਦਾ ਬੈਠਾ?
ਨਜ਼ਾਰਾ ਹੋ ਗਿਆ।
ਹੁਣ ਤਾਂ ਉਹਨੇ ਮੈਂ ਹਾਂ ਕਰਤੀ ਸੀ, ਛੇਤੀ ਬੋਲਿਆ ਕਰ।
ਆ ਆ ਦੇਖੋ ਮੇਰਾ ਗਾਇਸ ਨਾਖੂਨ ਟੁੱਟਣ ਵਾਲਾ।
ਬਾ ਹੋ ਜਾ ਤਿਆਰ।
ਮੈਨੂੰ ਦਿਖਾਈ ਮੇਰਾ ਨਾਖੂਨ ਇਹਨਾਂ ਨੂੰ। ਮਮਾ, ਇਹਨਾਂ ਨੂੰ ਮੇਰਾ ਨਾਖੂਨ ਦਿਖਾਇਓ।
ਯਾਰ ਉਹਨਾਂ ਨੂੰ ਕੀ ਪਤਾ ਲੱਗਦਾ ਤੂੰ ਕਿੱਥੇ ਗਿਆ।
ਗਾਇਸ, ਆ ਦੇਖੋ, ਇਹਦਾ ਟੁੱਟਣ ਵਾਲਾ ਹੈ।
ਕਿਆ ਕੰਮ ਤੇ ਗਿਆ।
ਟੁੱਟਣ ਵਾਲਾ ਸਾਹਿਬ ਦਾ ਨਾਂ, ਸਾਹਿਬ ਦੇ ਨਾਂ ਤੇ ਵੱਜਿਆ ਸੀ ਪੱਥਰ। ਇਹਨੇ ਦੱਸਿਆ ਨਹੀਂ ਸਾਨੂੰ ਘਰੇ ਆ ਕੇ।
ਦੱਸ ਉਹਨੂੰ ਕਿਹਾ ਕੰਮ ਤੇ ਗਿਆ ਬਸ ਯਾਰ, ਉਹਨਾਂ ਨੂੰ ਦੱਸਾਂਗੇ ਖਾ ਕੇ।
ਦਰਦ ਹੋ ਰਿਹਾ ਸੀਗਾ, ਮੈਂ ਦੱਸਤਾ ਸੀਗਾ ਉਦੋਂ।
ਅੱਛਾ ਜੀ, ਨਵਾਂ ਨਵਾਂ ਆ ਰਿਹਾ, ਨਵਾਂ ਨਵਾਂ।
ਮੈਂ ਚੱਕ ਕੇ ਲੈ ਜਾਊਂਗਾ, ਜਾ ਮੈਂ ਚੱਕ ਕੇ ਕਾਪੀ।
ਇਹ ਪੱਥਰ ਵੱਜਿਆ ਸੀਗਾ।
ਭੱਜਾ ਭੱਜਾ, ਪੇਪਰ ਪੇਪਰ ਕੋਈ ਛੁੱਟੀ ਨਹੀਂ।
ਹਾਂ।
ਭੱਜ, ਕੰਮ ਕਰਕੇ ਜਲਦੀ ਜਲਦੀ ਆ ਜੀ, ਆ ਕੇ ਵਿਹਲੀ।
ਨਹੀਂ ਮੈਮ, ਛੇ ਵਜੇ ਹੀ ਭੇਜਣਗੇ।
ਜੇ ਕੰਮ ਪਹਿਲਾਂ ਹੋ ਗਿਆ ਫਿਰ ਭੇਜ ਦੇਣਗੇ।
ਨਹੀਂ ਮੈਮ, ਕਹਿੰਦੇ ਜ਼ਿਆਦਾ ਟਾਈਮ ਲਗਾਉਣਾ ਨਾ, ਪੇਪਰ ਆ ਗਏ।
ਤੇ ਫਿਰ ਭੱਜ ਜਾ, ਪੇਪਰ ਆ ਗਏ ਤਾਂ ਹੀ ਤਾਂ
ਮੰਮੀ, ਪੇਪਰ ਪੇ ਅਸੀਂ ਪੇਪਰਾਂ 'ਚ ਵੀ ਸੰਡੇ ਸਕੂਲ ਟਿਊਸ਼ਨ ਜਾਣਾ ਪਿਆ ਕਰੋ।
ਤੇ ਜਾਣਾ ਹੀ ਆ ਉਹ ਤਾਂ ਫਿਰ।
ਅੱਜ ਦਾ ਦਿਨ ਛੁੱਟੀ ਲੈ ਲਓ ਅੱਜ।
ਉਹ ਤੋਂ ਬਾਅਦ ਵਿਹਲੀਆਂ ਵੀਹ ਛੁੱਟੀਆਂ ਹੋਣਗੀਆਂ ਕਿੰਨਾ? ਬਿਲਕੁਲ ਨਹੀਂ, ਵੀਹ ਛੁੱਟੀਆਂ ਹੋਣਗੀਆਂ, ਵੀਹ ਛੁੱਟੀਆਂ ਪੇਪਰਾਂ ਤੋਂ ਬਾਅਦ।
ਕਿਹਨੇ ਕਿਹਾ
ਬਾਏ। ਨੌ ਨੂੰ ਪੇਪਰ ਖਤਮ ਆ ਤੇ ਫਿਰ ਅਪ੍ਰੈਲ ਚ ਸਕੂਲ ਲੱਗਣਗੇ। ਜਾ, ਵੀਹ ਛੁੱਟੀਆਂ ਗਈਆਂ, ਭੱਜ ਜਾ, ਬਹੁਤ ਆ।
ਹੈ? ਫਿਰ ਟਿਊਸ਼ਨ ਤੇ ਛੁੱਟੀਆਂ ਲਊਂਗੀ।
ਤੇ ਛੁੱਟੀਆਂ ਹੀ ਲਏਂਗੀ, ਹੋਰ ਕੀ ਕਰੇਂਗੇ?
ਵੀ ਹੀ
ਹੋਰ ਉਦੋਂ ਜਦੋਂ ਐਡਮਿਸ਼ਨ ਕਰਾਵਾਂਗੇ, ਉਦੋਂ ਬਾਅਦ ਕਿਤਾਬਾਂ ਲਵਾਂਗੇ, ਫੇਰ ਹੀ ਪੜ੍ਹਨਾ ਸ਼ੁਰੂ ਕਰੇਂਗੇ।
ਕਿਤਾਬਾਂ ਮਿਲ ਜਾਣਗੀਆਂ, ਪੁਰਾਣੀਆਂ ਲੈ ਲਾਂਗੇ ਕਿਸੇ ਦੀਆਂ, ਉਹ ਤੋਂ ਪੜ੍ਹ ਲਿਆ ਕਰੂਗੀ।
ਹੋਰ ਕੀ। ਚੱਲ ਭੱਜ, ਬਾਏ ਬਾਏ।
ਪਾਪਾ, ਮੈਂ ਵਿਹਲੀ ਨਹੀਂ ਹੈਗੀ ਛੁੱਟੀਆਂ 'ਚ ਪੜ੍ਹਨਾ।
ਵਿਹਲੀ ਨੂੰ ਕਿੱਥੇ ਜਾਣਾ ਤੂੰ?
ਮੈਂ ਘੁੰਮਾ ਖੇਡਣਾ ਇਹਨੇ।
ਉਦੋਂ ਖੇਡਿਆ ਵੀ ਨਹੀਂ ਜਾਇਆ ਕਰਨਾ, ਉਦੋਂ ਗੰਦੀ ਧੁੱਪ ਨਿਕਲਣ ਲੱਗ ਜਾਣੀ ਆ, ਫਿਰ ਨਾ ਬਾਹਰ ਜੋਗੇ ਨਾ ਅੰਦਰ।
ਸਾਈਕਲਿੰਗ ਕਰਾਂ ਕਰਾਂਗੇ।
ਚੱਲ ਭੱਜ, ਹੁਣ ਟਿਊਸ਼ਨ ਜਾ।
ਮੈਂ ਨਾ ਮੈਂ ਨਾ ਸਾਢੇ ਪੰਜ ਆ
ਜਾ,
ਮਰੁੰਡੇ ਦੇ ਉੱਪਰ ਚੜੇ ਬੈਠੇ।
ਬਾਏ।
ਬਾਏ।
ਬਸ ਬੰਦ ਕਰੋ। ਲਓ ਜੀ, ਮਾਲੀ ਅੰਕਲ ਆ ਗਿਆ। ਅੰਕਲ ਉਹ ਬੈਠਾ ਗੋਡੀ ਕਰੀ ਜਾਂਦਾ, ਅੱਜ ਲਾਊਗਾ ਪਿਆਜ਼। ਆਹ ਦੇਖੋ ਸਾਡੇ ਘਰ ਦੀਆਂ ਨਿੱਕੀਆਂ ਨਿੱਕੀਆਂ ਮੂਲੀਆਂ ਅੰਕਲ ਨੇ ਪੱਟ ਕੇ ਰੱਖੀਆਂ। ਭਾਂਡੇ ਹਜੇ ਤੱਕ ਅਸੀਂ ਚੱਕੇ ਨਹੀਂ, ਬਾਹਰ ਹੀ ਬੈਠੇ ਆ। ਗੁੰਨੂ ਟਿਊਸ਼ਨ ਚਲੀ ਗਈ। ਇਹ ਮੇਰੇ ਘਰ ਵਾਲਾ ਥੋੜਾ ਜਿਹਾ ਕੁੱਬਾ ਹੋ ਗਿਆ। ਕੱਪੜੇ ਸਾਂਭੇ ਗਏ। ਮੈਂ ਤੈਨੂੰ ਕਿਹਾ ਸੀ ਨਾ, ਅੱਜ ਤਾਂ ਦੁਪਹਿਰ ਨੂੰ ਕੱਪੜੇ ਸੁੱਕ ਜਾਣੇ ਆਪਣੇ। ਸੁੱਕ ਗਏ, ਸੁੱਕ ਗਏ, ਸੁੱਕ ਗਏ। ਬਹੁਤ ਕੜਾਕੇ ਦੀ ਧੁੱਪ ਆ ਗਈ। ਕਿੱਧਰ ਚੱਲੇ ਹੋ? ਹੂੰ ਨਿੰਬੂ ਹਜੇ ਲੱਗਣ ਨਹੀਂ ਲੱਗੇ। ਗੁੰਨੂ ਸਾਡਾ ਪਹੁੰਚ ਗਿਆ ਟਿਊਸ਼ਨ, ਸੈਬੂ ਚਲਿਆ ਗਿਆ ਪਾਰਕ। ਸਾਹਿਬ ਨੂੰ ਲੈ ਕੇ ਆਉਂਦੇ ਆ, ਉਹਨੂੰ ਵੀ ਕਰਾਉਂਦੇ ਆ ਹੋਮਵਰਕ। ਬਾਹਰ ਬੈਠੇ ਬੈਠੇ ਇੱਥੇ ਕਰਾ ਦਿੰਦੇ ਆ, ਫੇਰ ਹੀ ਅੰਦਰ ਵੜਾਂਗੇ। ਹੁਣ ਮੌਸਮ ਸਹੀ ਆ। ਆ ਹੁਣ ਐਸ ਕੁ ਵੇਲੇ ਦੀ ਧੁੱਪ 'ਚ ਬੈਠਾ ਜਾਂਦਾ ਹੈਗਾ, ਥੋੜੀ ਹਵਾ ਵੀ ਚੱਲ ਰਹੀ ਹੈ ਨਾਲ। ਦੁਪਹਿਰੇ ਤਾਂ ਬਾਰਾਂ ਇੱਕ ਵਜੇ ਤਾਂ ਬਹੁਤ ਤੇਜ਼ ਧੁੱਪ ਹੁੰਦੀ ਆ, ਉਦੋਂ ਤਾਂ ਖੜਿਆ ਵੀ ਨਹੀਂ ਜਾਂਦਾ। ਜਿਹੜੀ ਤੁਹਾਨੂੰ ਸੁਬਾਹ ਦਿਖਾਈ ਸੀ, ਉਸ ਤਾਂ ਹੀ ਲੱਗਦਾ ਬੰਦਾ ਮੱਚ ਗਿਆ ਬਸ। ਹੁਣ ਸਹੀ ਆ। ਸੂਰਜ ਦੇਵਤਾ ਜੀ ਉਹ ਸੀ। ਚੱਕੀਏ ਖਲਾਰਾ।
ਜਲਦੀ ਆ
ਗੁੰਨੂ ਦੇਖ ਗਈ ਸਾਨੂੰ, ਦੇਖੋ।
ਕਿੱਥੇ ਬੈਠੀ ਹੈ ਝੋਪੜੀ ਥੱਲੇ।
ਉਹ ਦੇਖੋ, ਇੰਨਾ ਜ਼ੂਮ ਕੀਤਾ, ਗੁੰਨੂ ਸਾਫ਼ ਦੀਂਦੀ ਹੈ ਨਾ। ਆ ਜਾ, ਛਾਲ ਮਾਰ ਦੇ।
ਸੈਬੂ ਕਹਿੰਦਾ ਆ ਜਾ, ਪੜ੍ਹਾਈ ਛੱਡਿਆ। ਟਿਊਸ਼ਨ ਵੇਖ ਲਓ ਗੁੰਨੂ ਦੀ।
ਭੱਜਾ ਭੱਜਾ ਭੱਜਾ। ਸਾਨੂੰ ਕੋਠੇ ਤੇ ਬੈਠੀ ਦੇਖੀ ਜਾਂਦੀ ਹੈ ਕੀ ਕਰੀ ਜਾਂਦੇ ਆ।
ਵਾਰੀ ਵਾਰੀ ਖੜੀ ਹੋ ਕੇ ਵੇਖ। ਬਹਿ ਗਈ ਹੁਣ, ਖੜੀ ਆ।
ਨਾ, ਹੌਲੀ ਹੌਲੀ ਦੇਖੀ ਜਾਂਦੀ ਹੈ, ਕੈਮਰੇ 'ਚ ਸਾਫ਼ ਪਤਾ ਲੱਗਦਾ ਉਹਦਾ ਕੀ ਕਰਦੀ ਹੈ। ਉਹ ਗਈ, ਦੇਖੋ ਕਿੱਥੇ ਸੀਗੀ, ਕਿੰਨੀ ਨੇੜੇ ਲੱਗਦੀ ਸੀ ਨਾ ਗੁੰਨੂ।
ਗਈ ਬਸ, ਆ ਜਾ, ਤੂੰ ਕਰ ਲੈ ਉਹਦਾ ਕੰਮ।
ਅੱਜ ਗੁੰਨੂ ਦੀ ਟਿਊਸ਼ਨ ਫੀਲ ਕਰਤੀ ਅਸੀਂ। ਉਹ ਆ ਗਈ ਫੇਰ, ਇੰਨੀ ਨੇੜੇ ਆ।
ਆਓ ਆ
ਗੁੰਨੂ,
ਦੀਦੀ।
ਕੈਮਰੇ 'ਚ ਤਾਂ ਦੇਖ ਲਓ, ਨਹੀਂ ਦੇਣੀ ਸਾਨੂੰ।
ਉਹ ਆ ਜਾਂਦਾ ਮੂਹਰੇ, ਆਹ ਬਾਕਸ ਜਿਹਾ ਨਹੀਂ ਦਿੰਦੀ ਕੈਰੀ।
ਉਹ ਗਏ। ਇੱਧਰ ਆਓ, ਇੱਧਰ ਆਓ ਜਾ, ਇੱਧਰਲੇ ਪਾਸੇ ਆ।
ਬਸ ਉਹਨੂੰ ਕਿ ਪੜ ਲੈ। ਇੱਧਰ ਸੈਬੂ ਪੜ੍ਹੀ ਜਾਂਦਾ, ਉਧਰ ਗੁੰਨੂ ਪੜ੍ਹੀ ਜਾਂਦੀ ਹੈ। ਦੇਖ ਲਓ ਭੈਣ ਭਰਾਵਾਂ ਦੀ ਪੜ੍ਹਾਈ ਚ ਇੰਨਾ ਕੀ ਡਿਸਟੈਂਸ ਆ।
ਮੰਮੀ,
ਉਹ ਆ ਗਈ ਫੇਰ।
ਪੜਾਕੂ ਮੁੰਡਾ।
ਇੱਧਰ ਆ ਜਾ, ਇੱਧਰਲੇ ਪਾਸੇ ਆ ਜਾ।
ਗੁੰਨੂ,
ਤੇਰੀ ਮੈਡਮ ਵਲੌਗ ਦੇਖੂਗੀ, ਕਹੂਗੀ ਮੇਰੇ ਪਿੱਛੋਂ ਆਏ ਕਰਨੀ ਹੈ।
ਮੰਮਾ, ਪਿਆਜ਼ ਕਿਵੇਂ ਲਾਂਦਾ ਦੱਸੋ?
आजा दिखा दें कैसे लगाना,
ਕੀ ਹੁਆ?
ਦਿਖਾ ਰਿਹਾ।
ਦਿਖਾ ਰਹੇ ਆ,
दिखा रहे हैं। हाँ अभी देखना कैसे लगाएंगे।
ਉਧਰ ਦਿਖਾਏਂਗੇ। ਉਹ ਖੇਤ ਵੇਤ ਰੈਡੀ ਹੋ ਗਿਆ ਆਪਣਾ।
ऐसे करना पड़ेगा, ऐसे जैसे हम लगाएंगे ऐसे प्याज लगाना है।
ਕੀ ਹੈ?
प्याज पनीरी
ਪਨੀਰੀ ਪਿਆਜ਼ ਕਦੋਂ ਲਾਈਂਦੀ ਆ?
ਕਦੋਂ ਲਾਈ ਦੀ ਆ ਇਹ?
इसी महीने में
ਫਰਵਰੀ ਨੂੰ।
ਫਿਰ ਆਹ ਪਨੀਰੀ ਤੋਂ ਕੀ ਬਣੂਗਾ?
ਪਿਆਜ਼
ਕਿਹੜੇ ਮੌਸਮ 'ਚ ਲਾਈ?
ਹੁਣ ਇੰਨੇ ਲਾਉਂਗੇ ਤੁਸੀਂ ਆ?
सारे लगाएंगे जितने हैं।
ਇੰਨੀ ਸਪੀਡ ਫਾਸਟ ਕਰਨ ਦੀ ਟੋਏ ਕਰਕੇ ਫਿਰ ਐਵੇਂ ਹੀ ਕਰ ਦਿੰਦੇ।
हम्म
ਸਾਰੇ ਕਿਉਂ ਨਹੀਂ ਲਾਉਂਦੇ ਵੱਡੇ ਵੱਡੇ? ਇੰਨੇ ਥੋੜੇ ਹੀ ਲਾਉਂਦੇ ਛੋਟੇ ਵਾਲੇ।
अभी देखना कैसे कैसे लगा रहे हैं, सारे लगाएंगे जितने हैं के सब प्याज लगाएंगे।
ਸਾਰੇ ਲੱਗ ਜਾਣਗੇ ਇਸ 'ਚ?
और क्या।
ਇੰਨੇ
हाँ हाँ।
ਇੰਨੇ ਸੀਗੇ ਪਿਆਜ਼ ਆ।
और।
ਕੀ ਬੋਲ ਰਹੇ ਹੋ?
ਉਰੇ ਆ ਕੰਮ ਡਾਲ ਦਿਆ।
ਬਣਾ ਲਾ ਪਹਿਲਾਂ।
ਲੱਗ ਗਏ ਪਿਆਜ਼ ਆਪਣੇ?
ਲੱਗ ਰਹੇ ਹੋ ਜੀ ਤਾਂ ਬਹੁਤ ਸਾਰੇ ਪਏ ਆ।
ਲਓ ਜੀ, ਪਿਆਜ਼ ਲਾਉਣ ਦਾ ਮੌਸਮ ਆ ਗਿਆ। ਮਾਲੀ ਆਪਣਾ ਪਿਆਜ਼ ਲਾ ਰਿਹਾ ਅੰਕਲ। ਕਿਹਨੇ ਕਿਹਨੇ ਲਾ ਲਿਆ ਆਪਦੇ ਆਪਦੇ ਘਰਾਂ 'ਚ ਪਿਆਜ਼, ਦੱਸਿਓ।
ਜਿਹਨੇ ਲਾਇਆ ਸੇਫਟੀ ਨੋਟ ਐਂਡ ਬੜੀ ਰੈੱਡ ਕ੍ਰਾਸ।
ਹੈ,
ਹੁਣ ਕਿਸੇ ਨੇ ਨਹੀਂ ਟੱਚ ਕਰਨਾ ਮੈਨੂੰ। ਸੇਫਟੀ ਨੋਟ ਹੈ ਬੜੀ ਰੈੱਡ ਕ੍ਰਾਸ।
ਇੰਨੀ ਜਗ੍ਹਾ ਆਪਣੇ ਕੋਲ, ਇੰਨੀ ਜਗ੍ਹਾ 'ਚ ਲਾ ਲੈਣੇ ਆਪਾਂ ਪਿਆਜ਼। ਬਸ ਪਿਆਜ਼ ਪਿਆਜ਼ ਕਰ ਦੇਣੇ ਆ, ਪਿਆਜ਼ ਪਿਆਜ਼।
ਪਿਆਜ਼ ਪਿਆਜ਼
ਪਿਆਜ਼ਾਂ ਦਾ ਆ ਗਿਆ ਸੀਜ਼ਨ, ਸ਼ਹਿਰੀਆਂ ਨੇ ਲਾ ਲਏ ਪਿਆਜ਼।
ਪਿਆਜ਼ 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 ਪਿਆਰ ਤੇਰੇ ਨੂੰ ਪਿਆਜ਼।
ਪਿੰਡਾਂ ਵਾਲੇ ਦੱਸਿਓ ਕਦੋਂ ਲਾਉਂਗੇ। ਇਧਰ ਦੇਖ ਕੀ ਬੋਲ ਰਹਾ ਹੈ।
ਅਸੀਂ ਇੰਨੀ ਕੀ ਜਗ੍ਹਾ 'ਚ ਲਾ ਲਏ।
ਪਿਆਜ਼ ਪਿਆਜ਼ ਤੇਰੇ ਨੂੰ ਪਿਆਜ਼।
ਹੂੰ ਦੇਖੋ, ਅਸੀਂ ਇੰਨੀ ਕੁ ਜਗ੍ਹਾ 'ਚ ਆਪਦਾ ਖੇਤ ਬਣਾ ਲਿਆ, ਇੱਥੇ ਹੀ ਲਾ ਲੈਂਦੇ ਆ। ਦੇਖੋ, ਸਾਡੀਆਂ ਘਰ ਦੀਆਂ ਮੂਲੀਆਂ, ਘਰ ਦਾ ਨਿੰਬੂ, ਘਰ ਦਾ ਧਨੀਆ, ਘਰ ਦੇ ਬੈਂਗਣ ਤੇ ਘਰ ਦੀਆਂ ਮਿਰਚਾਂ, ਤੇ ਹੁਣ ਹੋ ਜਾਣਗੇ ਘਰ ਦੇ ਪਿਆਜ਼। ਘਰ ਦਾ ਪੁਦੀਨਾ ਵੀ ਆਪਣੇ ਕੋਲ, ਬੈਂਗਣ ਵੀ ਆ, ਤੇ ਹੁਣ ਆਪਣੇ ਲੱਗ ਜਾਣਗੇ ਹਰੇ ਪਿਆਜ਼। ਤੇ ਬਾਕੀ ਘਾਹ ਵੀ ਆਪਣੇ ਕੋਲੇ, ਗ੍ਰੀਨਰੀ ਵੀ ਆ, ਗੁਲਾਬ ਦੇ ਬੂਟੇ ਵੀ ਆ, ਤੇ ਇੱਧਰ ਵੀ ਫੁੱਲ ਲੱਗਣਗੇ, ਉਹ ਦੇਖਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਥੇ ਬਹੁਤ ਸੋਹਣੇ ਸੋਹਣੇ ਫੁੱਲ ਲੱਗਣਗੇ, ਕਲਰਫੁੱਲ, ਜਦੋਂ ਲੱਗੇ ਉਹ ਵੀ ਤੁਹਾਨੂੰ ਦਿਖਾਵਾਂਗੇ।
ਕੋਰਨਰ ਕੋਠੀ ਦਾ ਫਾਇਦਾ।
ਯੈਸ,
ਹੂੰ।
ਹੁਣ ਤਾਂ ਧੁੱਪ ਰਿਹਾ ਕਰੂਗੀ ਹੌਲੀ ਹੌਲੀ, ਛੇ ਵਜੇ ਤੱਕ ਰਿਹਾ ਕਰੂਗੀ, ਫਿਰ ਸੱਤ ਵਜੇ ਤੱਕ।
ਰੱਖ ਦੇ ਇੱਥੇ।
ਸੈਬੂ ਵੀ ਤਾਂ ਹੀ ਕਰਦਾ ਹੈ। ਹੁਣ ਕਿੱਧਰ ਹੈ? ਆਜੋ ਘਰੇ, ਗੁੰਨੂ ਨੂੰ ਆਵਾਜ਼ ਮਾਰੋ।
ਬਿਸਕੁਟ ਘੱਟ ਕਰੋ ਜਵਾਕਾਂ ਦੇ।
ਤੇਰੇ ਵੀ ਬਿਸਕਿਟ ਬੰਦ, ਸੁਣ ਗਿਆ? ਹੂੰ ਕੀ ਬੰਦ ਬਿਸਕਿਟ? ਅੱਜ ਤੋਂ ਬਿਸਕਿਟ ਨਹੀਂ ਖਾਣੇ ਕਿਸੇ ਨੇ, ਮਿੱਠਾ ਘੱਟ ਖਾਇਆ ਕਰੋ। ਆ ਇੱਧਰ ਦੇਖ ਮੇਰੇ ਕੰਨੀ, ਕੀ ਕਰਦਾ ਤੂੰ? ਇੰਨੇ ਦਿਨਾਂ ਬਾਅਦ ਆਇਆ, ਤੈਨੂੰ ਪਤਾ ਨਹੀਂ ਜਾਣਾ ਹੁੰਦਾ ਹੈ? ਅਰੇ
ਮੈਨੂੰ ਜਾਣਨ ਲੱਗ ਗਿਆ।
ਐਵਾਨ, ਇੰਨੇ ਦਿਨਾਂ ਬਾਅਦ ਆਇਆ ਤੂੰ, ਤੈਨੂੰ ਪਤਾ ਨਹੀਂ ਜਾਣਾ ਹੁੰਦਾ ਚਾਚੀ ਨੂੰ ਮਿਲਣ? ਪਤਾ ਨਹੀਂ ਤੈਨੂੰ?
ਹੈਂ?
ਤੈਨੂੰ ਪਤਾ ਨਹੀਂ ਚਾਚੀ ਨੂੰ ਮਿਲਣ ਜਾਣਾ ਹੁੰਦਾ ਹੈ?
ਇਹ ਪਤਾ ਕਹਿੰਦਾ ਸੀਗਾ।
ਕੀ ਹਾਂ
ਹਾਂ ਦਾ ਹਾਂ ਦਾ ਮਤਲਬ ਹਾਂ।
ਇਹ ਮੈਂ ਤਾਂ ਫੂਲ ਕਹਿੰਦਾ ਕਾਰ।
ਇਧਰ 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 ਮੇਰੇ ਕੋਲੇ।
ਆਪੇ ਜਾਣਦੇ।
ਉਦੋਂ ਦੇ ਕਿਸੇ ਨੇ ਐਪਲ ਨਹੀਂ ਚੱਕਿਆ, ਸੰਗ ਆਉਂਦੇ ਸੀਗੇ।
ਅਰੇ ਦੇਖੋ ਚਾਚੀ,
ਉਹਨੂੰ ਵੀ ਦੇ। ਓਏ ਤੂੰ ਇੰਨੇ ਦਿਨ ਆਇਆ ਨਹੀਂ ਤੇ ਪਤਾ ਲੱਗਦਾ ਜਾਣਾ ਹੁੰਦਾ, ਤੇ ਪਤਾ ਲੱਗਦਾ ਚਾਚੀ ਕੋਲ ਜਾਣਾ ਹੁੰਦਾ।
ਇਹ ਖਾ ਨਹੀਂ ਰਿਹਾ।
ਐ ਕੀ
ਕਿ ਤੂੰ ਛੱਡ ਦੋ।
ਧੋ ਦੇਣਾ। ਰੋਟੀ ਖਾ ਕੇ ਜਾ ਵੜਿਓ, ਰੋਟੀ ਖਾ ਕੇ ਜਾ ਵੜਿਓ, ਰੋਟੀ ਖਾ ਕੇ ਜਾ ਵੜਿਓ।
ਉਹ ਕੰਮ ਵਾਲੇ ਨੇ ਨਾ ਉਹ ਮੰਗਾਇਆ ਹੈਗਾ, ਉਹ ਕਹਿੰਦੇ ਮੈਨੂੰ ਉਹ ਲਿਆ ਦਿਓ ਟੋਸਟਰ।
ਗੁੱਡ ਮਾਰਨਿੰਗ ਹੋ ਗਈ ਹੈ ਜੀ ਸਾਰਿਆਂ ਨੂੰ ਸਾਡੇ ਵੱਲੋਂ ਗੁੱਡ ਮਾਰਨਿੰਗ।
ਚੱਲ ਮੈਂ ਵਿਆਹ ਹੀ ਨਹੀਂ ਕਰਵਾਉਣਾ।
ਤੇ ਸਵੇਰ ਸਵੇਰ ਇੱਥੇ ਲੜਾਈ ਚੱਲ ਪਈ, ਲੜਾਈ ਲੜਾਈ ਬਾਬਾ ਜੀ ਤੇ ਮਾਤਾ ਰਾਣੀ ਦੇ ਵਿੱਚ ਸਵੇਰ ਸਵੇਰ ਲੜਾਈ।
ਕਰਾਏਂਗਾ।
ਲੜਾਈ ਕਿਸ ਗੱਲ ਦੀ ਹੈ ਸੈਬੂ, ਦੱਸੀ ਮਾੜਾ ਜਿਹਾ।
ਇਹਨੇ ਵਿਆਹ ਨਹੀਂ ਕਰਾਉਣਾ, ਕਹਿੰਦਾ ਮੈਂ ਨਾ ਮਾਮਾ ਬਣਨਾ। ਹੁਣ ਮਾਮਾ ਤਾਂ ਬਣਨਾ ਹੀ ਪਊਗਾ ਨਾ, ਜਦੋਂ ਮੈਂ ਵਿਆਹ ਕਰਾਉਣਾ, ਮੇਰੇ ਬੱਚੇ ਹੋਣਗੇ, ਉਹਨਾਂ ਦਾ ਤਾਂ ਮਾਮਾ ਬਣਨਾ ਹੀ ਪਊਗਾ।
ਹਾਂ ਹਾਂ
ਕਿੰਨੇ ਕਿੰਨੇ ਬੱਚੇ ਹੋਣਗੇ, ਸ਼ਰਾਰਤੀ ਹੋਣਗੇ, ਨਲਾਇਕ ਹੋਣਗੇ। ਅੱਛਾ, ਤੂੰ ਜਿਵੇਂ ਸ਼ਰਾਰਤੀ ਨਹੀਂ ਹੈਗਾ, ਉਹ ਤੇਰੇ ਵਰਗੇ ਨਹੀਂ ਹੋਣਗੇ, ਮਾਂ ਵਰਗੇ ਹੋਣਗੇ। ਕਮਲੀ ਜੀ, ਮਾਂ ਵੀ ਉਹਨਾਂ ਦੀ ਕਮਲੀ ਹੋ ਗਈ, ਤੂੰ ਹੋ ਗਈ ਏਦਾਂ ਦੀ ਮਾਂ। ਮੈਂ ਕਮਲੀ ਨਹੀਂ ਹੁੰਦੀ, ਤੂੰ ਹੋਏਗਾ।
ਲਓ ਜੀ ਦੇਖੋ ਸਵੇਰ ਸਵੇਰ ਕੀ ਟੌਪਿਕ ਤੇ ਬਹਿਸ ਚੱਲ ਰਹੀ ਹੈ। ਤੇ ਓਏ ਸੈਬੂ ਸੌਕਸ ਗੰਦੀਆਂ, ਹਜੇ ਸਕੂਲ ਵਾਸਤੇ ਰੈਡੀ ਹੋ ਰਹੇ ਆ
ਗਾਇਸ, ਮੈਨੂੰ ਪਤਾ ਸੀਗਾ ਥੱਲੇ ਉਤਰੂਗਾ।
ਤੇ ਸਵੇਰ ਸਵੇਰ ਬਹਿਸਬਾਜ਼ੀ ਚੱਲ ਪਈ ਆ ਵਿਆਹ ਦੇ ਚੱਕਰ 'ਚ। ਸੈਬੂ ਕਹਿੰਦਾ ਮੈਂ ਨਾ ਮੈਂ ਵਿਆਹ ਕਰਾਵਾਂ ਤੇ ਨਾ ਮੈਂ ਨਾ ਮੈਂ ਮਾਮਾ ਬਣਾ।
ਮਾਮਾ।
ਵੀ ਇਹਨੂੰ ਕਿ ਤੂੰ ਵਿਆਹ ਨਾ ਕਰਾਈ, ਹੁਣ ਉਹਨੇ ਤਾਂ ਕਰਾਉਣਾ ਹੀ ਆ, ਮਾਮਾ ਤਾਂ ਬਣਨਾ ਹੀ ਪਊਗਾ ਨਾ।
ਹਾਂ, ਨਹੀਂ ਮੰਨਣਾ।
ਠੀਕ ਹੈ, ਓਕੇ,
ਜਦੋਂ ਮੈਂ ਵਿਆਹ ਕਰਵਾ ਲਊ ਉਦੋਂ ਮੇਰੇ ਤਾਂ ਪੈਰ ਹੀ ਨਹੀਂ ਹੈਗੇ, ਮੇਰਾ ਹੀ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਚਲੋ ਓਕੇ। ਹੁਣ ਤੂੰ ਸੋਚ ਸਮਝ ਕੇ ਵਿਆਹ ਕਰਾਈ, ਤੇਰੇ ਵਿਆਹ ਤੇ ਵੀ ਬੈਂਡ ਲੱਗ ਗਿਆ।
ਅਸੀਂ ਨਵਾਂ ਲੈ ਕੇ ਆਵਾਂਗੇ ਵੀਰਾ।
ਤੈਨੂੰ ਵੇਚ ਕੇ।
ਨਾ, ਨਵਾਂ ਲੈ ਲਾਂਗੇ, ਵੇਚਣਾ ਕਿਉਂ ਨਾ, ਤਿੰਨ ਹੋ ਜਾਣਗੇ।
ਕਿਉਂ ਕਿਉਂ
ਲੈ ਆ ਦੇਖੋ,
ਦੋ ਕਿਉਂ?
ਹੈ ਨਾ ਸਾਹਿਬ?
ਸੈਬੂ ਕਹਿੰਦਾ ਤਾਂ ਮੈਂ ਚਾਚਾ ਬਣਨਾ,
ਮੈਂ ਨਹੀਂ ਨਹੀਂ ਕੁਝ
ਫਿਰ ਵੀ ਚਾਚਾ ਨਹੀਂ ਬਣਨਾ, ਫਿਰ ਤਾਇਆ ਬਣੇਗਾ। ਇਹ ਹੈ।
ਨਾ ਤਾਂ ਕਰੋ।
ਮੈਂ ਕੁਛ ਵੀ ਨਹੀਂ ਮੰਨਦਾ। ਚਾਚਾ ਵੀ ਨਹੀਂ ਮੰਨਦਾ, ਤਾਊ ਵੀ ਨਹੀਂ ਮੰਨਦਾ, ਕੁਛ ਨਹੀਂ ਮੰਨਦਾ।
ਓਕੇ, ਇਹਨੇ ਕੱਲਾ ਇਹਨੇ ਕੱਲਾ ਮੇਰਾ ਮੁੰਡਾ ਹੀ ਰਹਿਣਾ ਸਾਹਿਬ, ਇਹਨੇ ਆਦੀ ਮੰਮਾ ਨੂੰ ਛੱਡ ਕੇ ਕਿਤੇ ਨਹੀਂ ਜਾਣਾ, ਇਹਦਾ ਬਸ ਇਹੀ ਆ ਇੱਕ, ਹਨਾ ਸਾਹਿਬੂ?
ਗਾਇਸ,
ਇਹ ਪੁਰਾਣੀ Video ਦੇਖੀ ਸੀ ਨਾ, ਉਹ 'ਚ ਵੀ ਕਹੀ ਜਾਂਦਾ ਵਿਆਹ ਨਹੀਂ ਕਰਨਾ।
ਹੂੰ ਤੁਸੀਂ ਪੁਰਾਣੀ Video ਦੇਖੀ ਹੈ ਨਾ, ਬਸ ਇਹਦੇ ਇਹੀ ਆ ਵੀ ਇਹਨੇ ਵਿਆਹ ਨਹੀਂ ਕਰਾਉਣਾ, ਇਹਨੇ ਸਾਡੇ ਕੋਲ ਹੀ ਰਹਿਣਾ।
ਜੋ ਵੱਡਾ ਹੋ ਜਾਊ ਆਪੇ ਕਹੂਗਾ ਮੈਂ ਮੰਮੀ ਵਿਆਹ ਕਰੋ ਨਾ, ਮੇਰਾ ਵਿਆਹ ਕਰ ਦੇ।
ਫਿਰ ਆ ਸਾਡੇ ਕੋਲੇ Vlog ਪਏ ਆ ਪ੍ਰੂਫ, ਠੀਕ ਹੈ।
ਹਾਂ, ਮੰਮਾ ਇਹ ਨਹੀਂ ਕਰਵਾਉਣਾ।
ਹਾਂ ਨਹੀਂ ਕਰਾਉਣਾ ਇਹਨੇ, ਮੰਮਾ ਕੋਲ ਹੀ ਰਹਿਣਾ, ਤੇਰੇ ਵਾਂਗੂ ਥੋੜੀ ਕਾਹਲ ਆ ਉਹਨੂੰ। ਭੱਜ ਜਾ ਕਮਲੀ ਜੀ, ਮੇਰੇ ਮੁੰਡੇ ਨੂੰ ਤੰਗ ਕਰਦੀ ਰਹਿੰਦੀ ਸਾਰਾ ਦਿਨ। ਮੇਰਾ ਸੋਹਣਾ ਪੁੱਤ ਮੇਰੇ ਕੋਲ ਹੀ ਰਹੂਗਾ।
ਆਜਾ ਆਜਾ ਆਜਾ, ਤੇਰੀ ਹੱਡੀ ਪਸਲੀ।
ਲਓ ਜੀ ਮਿੱਤਰੋ, ਨਿਕਲ ਗਏ ਨਵੇਂ ਸਫ਼ਰ ਤੇ। ਨਵੇਂ ਸਫ਼ਰ ਤੇ ਕਿੱਥੇ? ਨਵਾਂ ਸਫ਼ਰ ਹੀ ਇਕੱਲਾ ਹੀ ਆ, ਦੇਖੋ ਕੋਈ ਨਹੀਂ ਗਾ। ਤੇ ਸਵੇਰ ਦਾ ਨਿਕਲਿਆ ਸਾਢੇ ਅੱਠ ਵਜੇ ਦਾ ਤੇ ਟਾਈਮ ਹੋ ਗਿਆ ਸਵਾ ਦਸ ਹੋ ਗਏ। ਤੇ ਚੱਲਿਆ ਸੀ ਕਿਤੇ ਕੰਮ ਜ਼ਰੂਰੀ ਤੇ ਜਾ ਵੀ ਇਕੱਲਾ ਰਿਹਾ। ਜਾਣਾ ਤਾਂ ਦੋ ਜਣਿਆਂ ਨੇ ਸੀ, ਦੋਸਤ ਨੂੰ ਕਿਹਾ ਸੀਗਾ, ਉਹਦਾ ਬਣਿਆ ਨਹੀਂ ਕੰਮ, ਉਹਨੂੰ ਕੋਈ ਕੰਮ ਪੈ ਗਿਆ ਜ਼ਰੂਰੀ। ਤੇ ਆਪਾਂ ਫਿਰਦੇ ਆ ਫਿਰਦੇ ਆ ਜ਼ਿਲ੍ਹਾ ਮੋਗੇ ਚ, ਮੋਗਾ ਜ਼ਿਲ੍ਹਾ ਨਿਹਾਲ ਸਿੰਘ ਵਾਲੇ ਪਾਸੇ ਜੇ ਫਿਰਦੇ ਆ ਆਪਾਂ। ਕੰਮ ਜਾਣਾ ਕਿਤੇ, ਅੱਗੇ ਜਾਣਾ ਹਜੇ ਹੋਰ, ਹਜੇ ਪਹੁੰਚੇ ਨਹੀਂ ਗੇ। ਜਵਾਕਾਂ ਨੂੰ ਛੱਡ ਕੇ ਸਾਢੇ ਅੱਠ ਸਕੂਲ ਤੇ ਫਿਰ ਮੈਂ ਸਿੱਧਾ ਹੀ ਇੱਧਰ ਨੂੰ ਨਿਕਲ ਆਇਆ ਸੀਗਾ।
ਲੋ ਫਰੈਂਡਸ, ਬੱਚੇ ਦਾ ਟਾਈਮ ਹੋ ਗਿਆ ਸਕੂਲੋਂ ਲੈ ਕੇ ਆਉਣ ਦਾ ਤੇ ਆਪਾਂ ਚੱਲਦੇ ਆਂ ਲੈਣ। ਅੱਜ ਆਪਣੀ ਡਿਊਟੀ ਲੱਗੀ ਹੈ ਕਿਉਂਕਿ ਅੱਜ ਜਨਾਬ ਜੀ ਹੈ ਨਹੀਂ ਘਰੇ, ਤਾਂ ਕਰਕੇ ਅੱਜ ਆਪਾਂ ਲੈ ਕੇ ਆਉਂਦੇ ਹਾਂ ਬੱਚਿਆਂ ਨੂੰ। ਤੇ ਮੌਸਮ ਸਮਝ ਹੀ ਨਹੀਂ ਆ ਰਹੀ, ਮੈਂ ਉੱਪਰ ਕੁਝ ਨਹੀਂ ਪਾਇਆ, ਦੇਖੀ ਜਾਓ ਧੁੱਪ ਤਾਂ ਬਹੁਤ ਤਿੱਖੀ ਨਿਕਲੀ ਪਈ ਆ। ਐਕਟਿਵਾ ਤੇ ਦੇਖਦੇ ਆ ਕਿਵੇਂ, ਆ ਕੇ ਦੱਸੂਗੀ ਤੁਹਾਨੂੰ ਠੰਡ ਲੱਗੀ ਸੀ ਕਿ ਸਹੀ ਸੀਗਾ। ਮੈਨੂੰ ਅੰਦਰ ਘਬਰਾਹਟ ਹੋ ਰਹੀ ਆ, ਇਸ ਕਰਕੇ ਮੈਂ ਉੱਪਰ ਕੋਟ ਨਹੀਂ ਪਾ ਕੇ ਚੱਲਿਆ। ਇਹ ਮੇਰਾ ਟੌਪ ਬਹੁਤ ਮੋਟਾ ਗਾ ਤੇ ਲੈ ਕੇ ਆਉਣਾ ਅੱਜ ਬੱਚਿਆਂ ਨੂੰ। ਮੈਨੂੰ ਤਾਂ ਕਾਫੀ ਟਾਈਮ ਹੋ ਗਿਆ ਮੈਂ ਗਿਆ ਨਹੀਂ ਗਾ, ਐਕਟਿਵਾ ਨਹੀਂ ਚਲਾਈ, ਅੱਜ ਚਲਾਉਣੇ ਆ। ਲੋ ਜੀ, ਸਕੂਲ 'ਚ ਪਹੁੰਚ ਗਏ ਆਪਾਂ, ਸਾਹਿਬ ਨੂੰ ਲੈਣੇ ਆ। ਸਾਰੇ ਬੱਚੇ ਆਏ ਖੜੇ ਆ ਕਲਾਸਾਂ 'ਚੋਂ ਬਾਹਰ। ਬਟਨ ਕਿਉਂ ਖੋਲੀ ਆ ਕੋਟ ਦੇ? ਲੱਗਦੀ ਗਰਮੀ, ਹਜੇ ਤਾਂ ਗਰਮੀ ਆਈ ਨਹੀਂ। ਉੱਥੇ ਬੈਠਦੀ ਆ, ਜਾਣਾ ਨਹੀਂ ਕਿਤੇ। ਕਿੱਧਰ ਜਾ ਵੜਿਆ? ਗੁੰਨੂ ਨੂੰ ਤਾਂ ਲੈ ਲਈਏ, ਗੁੰਨੂ ਨੂੰ ਤਾਂ ਲੈ ਲਈਏ। ਪਹਿਲਾਂ ਹੀ ਐਕਟਿਵਾ ਤੇ ਬਹਿ ਗਿਆ ਜਾ ਕੇ। ਬਟਨ ਬੰਦ ਕਰ ਲੈ ਕੋਟ ਦੇ। ਜੀ ਸਾਹਿਬ ਨੂੰ ਲੈ ਲਿਆ, ਹਜੇ ਗੁੰਨੂ ਦਾ ਟਾਈਮ ਪਿਆ ਪੰਦਰਾਂ ਮਿੰਟ, ਵੇਟ ਕਰਦੇ ਆ। ਬੱਚੇ ਸਾਰੇ ਪਾਰਕ 'ਚ ਖੇਡ ਰਹੇ ਆ, ਸਾਰੇ ਲੈ ਗਏ ਬੱਚਿਆਂ ਨੂੰ। ਦੇਖੋ ਵਿਹਲਾ ਹੋ ਗਿਆ ਗਰਾਊਂਡ, ਪਹਿਲਾਂ ਕਿੰਨੇ ਖੜੇ ਸੀਗੇ, ਥੋੜੇ ਥੋੜੇ ਰਹਿ ਗਏ ਬਸ, ਜਿਹੜੇ ਵੈਨਾਂ ਆਟੋਆਂ ਵਾਲੇ ਆ ਤੇ ਜਾਂ ਜਿਨ੍ਹਾਂ ਦੇ ਵੱਡੇ ਬੱਚਿਆਂ ਨੂੰ ਲੇਟ ਛੁੱਟੀ ਹੁੰਦੀ ਆ। ਇਹਨਾਂ ਦੀ ਮਸਤੀ ਸ਼ੁਰੂ।
ਲਾਣਾ ਹੋਵੇ ਕੋਲੇ ਜਾਂਦੀ ਆ।
ਇੱਥੇ ਜਾਂਦੇ ਲੈ ਲਾਂਗੇ ਜਾਂਦੇ। ਗੁੰਨੂ ਦੀ ਵੇਟ ਹੋ ਰਹੀ ਆ, ਗੁੰਨ ਬੱਚੇ ਆਉਣੇ ਸ਼ੁਰੂ ਹੋ ਗਏ, ਗੁੰਨੂ ਵੀ ਆਉਂਦੀ ਹੋਊਗੀ। ਸਾਹਿਬ ਉਹਦਾ ਬੈਗ ਚੱਕਣ ਗਿਆ, ਉੱਥੇ ਰੱਖਿਆ ਸੀ। ਲੋ ਜੀ, ਆਪਾਂ ਐਕਟਿਵਾ ਤੇ ਆ ਕੇ ਬੈਠ ਗਏ। ਸਾਹਿਬ ਕਹਿੰਦਾ ਮੰਮਾ ਤੁਸੀਂ ਜਾਓ ਐਕਟਿਵਾ ਤੇ, ਐਕਟਿਵਾ ਕੱਢੋ, ਮੈਂ ਦੀਦੀ ਨੂੰ ਲੈ ਕੇ ਆਉਣਾ। ਪਤਾ ਨਹੀਂ ਹਜੇ ਤੱਕ ਪਹੁੰਚੇ ਨਹੀਂ ਦੋਵੇਂ ਭੈਣ ਭਰਾ, ਕਿੱਥੇ ਰਹਿ ਗਏ।
ਉਹ ਆਂਦੀ ਗੁੰਨੂ, ਆ ਗਿਆ ਸਾਹਿਬ। ਗੁੰਨੂ ਕਿੱਥੇ ਆ? ਕਿੱਥੇ ਆ? ਆ ਆਂਦੀ ਭੂਤਨੀ। ਪੋਨੀਆਂ ਕਿਵੇਂ ਹਿਲਦੀਆਂ ਤੇਰੀਆਂ?
ਹੈਂ?
ਪੋਨੀਆਂ ਕਿਵੇਂ ਬੜਕਦੀਆਂ? ਆਏ ਥੋੜੀ ਦਿਖਣਗੇ ਹੁਣ ਅੱਜ।
ਮੰਮੀ ਆ ਧਰ ਦਾ।
ਨਹੀਂ ਨਹੀਂ, ਪਾਈ ਰੱਖ, ਪਾਈ ਰੱਖ।
ਬਹੁਤ ਗਰਮੀ ਲੱਗ ਰਹੀ ਹੈ, ਖੋਲ ਲਾ ਮੈਂ
ਨਹੀਂ,
ਬਟਨ।
कौन सा खाएगा, सूजी का आटे का?
ਆ ਸੂਜੀ ਦਾ ਪਾਣੀ ਵੀ ਪੀਵਾਂਗਾ।
ਖੜ ਗਏ ਗੋਲ ਗੱਪਿਆਂ ਵਾਲੀ ਰੇਹੜੀ ਤੇ।
ਤੂੰ ਅੰਕਲ ਜੀ, ਇਸ ਤੇ ਨਾ ਜ਼ਿਆਦਾ ਪਾਣੀ ਨਾ ਪਾਇਓ, ਦੋ
ਕ- ਅਹ ਕੋਟ ਨਾ ਗੰਦੇ ਹੋਣੇ ਚਾਹੀਦੇ, ਠੀਕ ਹੈ? ਬਲੇਜ਼ਰ ਧਿਆਨ ਨਾਲ, ਬਟਨ ਲਾ ਲਾ ਗੁੰਨੂ, ਬਟਨ
ਕਿਵੇਂ?
ਬਟਨ ਲਾ ਲਾ।
ਬਟਨ ਨਹੀਂ, ਐਵੇਂ ਖਾਊਂਗਾ। ਇੱਥੇ ਘੱਟ ਪਾਣੀ ਪਾ।
ਲੋ ਜੀ, ਘਰੇ ਆ ਗਏ ਅਸੀਂ ਇਹਨਾਂ ਨੂੰ ਲੈ ਕੇ। ਓਏ, ਲਾਈਟ, ਹਨੇਰਾ ਹੋ ਗਿਆ ਸੀ। ਉਧਰੋਂ ਲਾਈਟ ਛੱਡ ਗੁੰਨੂ।
ਮੇਰੇ ਫਿਨਿਸ਼ ਹੋ ਗਿਆ।
ਕਾਹਦੇ ਨਾਲ ਫਿਨਿਸ਼ਿੰਗ ਹੋ ਗਿਆ? ਕੱਪ ਡਰੈਸ ਚੇਂਜ ਕਰੇ ਪਹਿਲੇ, ਬਾਲ ਚੱਕ ਲਈ। ਲਓ, ਦੇਖ ਲਓ, ਇਹਦੇ ਫਿਨਿਸ਼ਿੰਗਾਂ ਹੋ ਗਈਆਂ। ਹਵਾ ਚੱਲ ਰਹੀ ਆ ਬਟ ਇੰਨੀ ਠੰਡ ਨਹੀਂ ਲੱਗੀ।
ਨੇਰੀ ਚੱਲ ਪਈ ਸੀ ਨਾ, ਨੇਰੀ।
ਨੇਰੀ ਚੱਲ ਰਹੀ ਆ, ਨੇਰੀ, ਮਿੱਟੀ ਬਹੁਤ ਉੱਡ ਰਹੀ ਹੈ, ਗੰਦਾ ਗੰਦਾ ਜਿਹਾ ਮੌਸਮ ਹੋ ਗਿਆ।
ਹਾਂ, ਨੇਰੀ ਆਈ ਸੀਗੀ। ਮੰਮੀ, ਅੱਜ ਅਸੀਂ ਗੇਮਸ ਪੀਰੀਅਡ 'ਚ ਗਏ ਸੀ, ਮਜ਼ੇ ਕੀਤੇ ਸੀਗੇ।
ਕੀ ਕੀਤਾ ਫਿਰ?
ਇੰਨੀ ਨੇਰੀ ਚੱਲੀ, ਬਹੁਤ ਮਜ਼ਾ ਆਇਆ। ਕਿੱਥੇ ਗੇਮਸ ਪੀਰੀਅਡ? ਪਾਰਕ 'ਚ? ਪਾਰਕ 'ਚ ਨਹੀਂ, ਗਰਾਊਂਡ 'ਚ। ਅਸੀਂ ਡੌਚ ਬਾਲ ਖੇਡੀ ਸੀ, ਮੈਂ ਲਾਸਟ ਤੇ ਆਊਟ ਹੋਈ ਮਸਾਂ ਉਹ ਵੀ।
ਅੱਛਾ ਜੀ।
ਹੋਰ ਕੀ, ਮੈਂ ਮੇਰਾ ਹੱਥ ਲਾਤਾ ਬਾਲ ਨੂੰ।
ਚਲੋ ਚਲੋ ਚਲੋ, ਕੱਪੜੇ ਪਹਿਨ ਜਾਓ। ਅਸੀਂ ਘਰੇ ਆ ਗਏ ਜੀ। Welcome back
To new our vlog,
our house. ਸਾਡੇ ਘਰੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ।
ਇੱਕ ਹੋਰ ਨਵੇਂ Vlog 'ਚ।
ਠੀਕ ਹੈ ਸਾਹਿਬ, ਚੇਂਜ ਕਰੋ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਚਲੋ ਜੀ, ਖਾ ਪੀ ਲਈਏ ਕੁਛ।
ਕੀ ਖਾਵਾਂਗੇ?
ਦੁੱਧ ਬਣਾਈਏ। ਕਿੰਨੇ ਲੱਡੂ ਪਾਏ ਸੀ ਸਭ?
ਚਲੋ,
ਤਿੰਨ ਪਾਏ ਸੀ।
ਇੱਕ ਮੈਂ ਪਹਿਲਾਂ ਖਾਇਆ ਸੀਗਾ, ਇੱਕ ਫਿਰ ਦੋ, ਚਾਰ, ਚਾਰ ਦੋ ਪਹਿਲਾਂ ਆਇਆ ਸੀਗਾ, ਦੋ ਹੁਣ ਆਇਆ। ਪਿੱਛੇ ਆਇਆ ਸਕੂਲ ਵਾਲਿਆਂ ਦਾ ਮੈਸੇਜ।
ਬਿਸਕਿਟ ਖਾਣੇ ਆ, ਚੱਕ ਲਿਆ। ਇਹ ਪੜਨ ਦਾ ਤਰੀਕਾ ਸਾਹਿਬ ਗੁਣ ਸਿੰਘ ਦਾ।
ਮੈਂ ਤਾਂ ਆਵੇ ਕੀਤਾ
ਮੈਡਮ ਜੀ, ਪੜਦਾ ਨਹੀਂ ਇਹ।
ਪੜੀ ਜਾਣਾ
ਕੰਪਲੀਟ ਕਰੋ ਇਹਦੀਆਂ ਸ਼ਿਕਾਇਤਾਂ ਲਾਓ।
ਰੁਪੀਸ।
ਆ ਦੇਖੋ ਡਰਾਇੰਗ ਘੈਂਟ ਆ ਨਾ ਸਿਨਰੀ ਸਾਹਿਬ ਦੀ।
ਉਦੋਂ ਆਜ਼ਾਦ ਨੇ ਦਿੱਤੀ ਸੀਗੀ, ਆਜ਼ਾਦੀ ਹੋਈ ਨਹੀਂ ਆਉਂਦੀ ਆਜ਼ਾਦ।
ਕੌਣ ਆਇਆ ਬਾਹਰ? ਗੁੰਨ।
ਲਓ ਜੀ, ਮੋਗੇ ਤੋਂ ਹੋ ਗਏ ਵਿਹਲੇ ਆਪਾਂ। ਟਾਈਮ ਕਿੰਨਾ ਹੋ ਗਿਆ? ਟਾਈਮ ਵੱਜ ਗਏ ਪੂਰੇ ਪੰਜ। ਤੇ ਹੁਣ ਥੋੜਾ ਜਿਹਾ ਕੰਮ ਆ ਆਪਾਂ ਨੂੰ ਹੋਰ ਪਾਸੇ ਨੂੰ, ਉਧਰਲੇ ਪਾਸੇ ਨੂੰ ਜਾਂਦੇ ਆ। ਲੱਗਦਾ ਹਨੇਰਾ ਹੋ ਜਾਣਾ ਘਰੇ ਜਾਂਦੇ, ਹਨੇਰਾ ਹਨੇਰਾ। ਮੋਗਾ ਸਿਟੀ ਘੁੰਮ ਰਹੇ ਅੱਜ ਆਪਾਂ, ਮੋਗਾ ਸਿਟੀ ਕੱਲੇ ਕੱਲੇ।
ਪਿੰਡ ਮਾਣੂਕੇ ਕਹਿੰਦੇ, ਮੂਸੇ ਵਾਲੇ ਦਾ ਸਟੈਚੂ ਇੱਥੇ ਹੀ ਬਣ ਕੇ ਗਿਆ ਸੀ ਕਹਿੰਦੇ। ਹੂੰ, ਸਿਨਰੀਆਂ ਲੱਗੀਆਂ। ਟਰੈਕਟਰ ਟਰੈਕਟਰ ਅਸਲੀ ਹੈ, ਨਕਲੀ ਹੈ ਬਈ?
ਨਕਲੀ ਆ।
ਨਕਲੀ ਹੈ ਇਹ? ਲੱਗਦਾ ਅਸਲੀ ਹੈ ਇਹ।
ਨਕਲੀ ਆ।
ਲੋਹੇ ਵੀ ਪਾਏ ਹੋਏ ਆ। ਅੱਛਾ, ਇਹ ਵੀ ਬਣਾਏ ਆ ਇਹ ਵੀ।
ਨਹੀਂ ਨਹੀਂ, ਉਹੀ ਬਣਾਏ ਵੇ ਆ, ਉਹੀ ਬਣਾਏ ਵੇ ਆ।
ਕੀ ਬਾਤ ਹੈ। ਲਓ ਜੀ, ਕਹਿੰਦੇ ਬਾਘੇ ਪੁਰਾਣੇ ਪਹੁੰਚ ਗਏ। ਟਾਈਮ ਕਿੰਨਾ ਹੋ ਗਿਆ? ਸਾਢੇ ਅੱਠ ਹੋ ਗਏ। ਇੱਥੋਂ ਹੈਗਾ ਘੰਟੇ, ਹਜੇ ਦੋ ਘੰਟੇ ਦਾ ਰਾਹ, ਨੱਬੇ ਪਚਾਨਵੇਂ ਕਿਲੋਮੀਟਰ ਹੈ ਬਠਿੰਡਾ। ਹਜੇ ਰਸਤੇ 'ਚ ਹੀ ਆਪਾਂ ਇਕੱਲੇ ਬੰਦੇ। ਦੋ ਮਿੰਟ ਰੁਕੇ ਸੀ ਰੈਸਟ ਲੈਣ ਵਾਸਤੇ ਤੇ ਹੁਣ ਚੱਲਦੇ ਬਠਿੰਡੇ ਨੂੰ। ਇੱਧਰ ਨੂੰ ਜਾਂਦੀ ਆ ਮੋਗੇ ਨੂੰ, ਇੱਧਰ ਨੂੰ ਬਠਿੰਡੇ ਨੂੰ। ਆਪਾਂ ਖੱਬੇ ਮੁੜ ਜਾਣਾ ਬਠਿੰਡੇ ਨੂੰ। ਘਰੋਂ ਵੀ ਫੋਨ ਬੜੇ ਆਈ ਜਾਂਦੇ ਆ। ਸੁਬਾਹ ਦੇ ਨਿਕਲੇ ਹੋਏ ਆ, ਸਾਢੇ ਅੱਠ ਹੋ ਗਏ। ਦੇਖਦੇ ਕਿੰਨੇ ਵਜੇ ਘਰੇ ਪਹੁੰਚਦੇ ਆ ਭਾਈ। ਦਸ ਵੱਜ ਗਏ ਪੂਰੇ, ਦਸ ਵਜੇ ਬਠਿੰਡੇ ਘਰੇ ਪਹੁੰਚ ਗਏ ਆਪਾਂ। ਦਸ o'clock, ਅੱਠ ਵਜੇ ਤੁਰੇ ਸੀਗੇ, ਦਸ ਵਜੇ ਘਰੇ। ਬਸ ਥਾਣੇ ਕੋਲੇ ਪਹੁੰਚ ਗਏ, ਘਰੇ ਪਹੁੰਚਦੇ ਹਾਂ ਬਸ।